ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਨਵੇਂ ਤਰੀਕੇ ਨਾਲ ਬੈਂਗਣ ਦਾ ਭੜਥਾ, ਬਹੁਤ ਹੀ ਆਪਾਂ ਟੇਸਟੀ ਬਣਾਵਾਂਗੇ। ਤੇ ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਆਪਾਂ ਬੈਂਗਣ ਦਾ ਭੜਥਾ ਬਣਾਉਣਾ ਸ਼ੁਰੂ ਕਰਦੇ ਹਾਂ। ਬੈਂਗਣ ਦਾ ਭੜਥਾ ਬਣਾਉਣ ਵਾਸਤੇ ਤੇ ਦੋ ਲੈਤੇ ਆ ਬੈਂਗਣ। ਸਭ ਤੋਂ ਪਹਿਲਾਂ ਇਹਨਾਂ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਿਆ ਗਾ ਤੇ ਚਾਰ ਲੈਤੇ ਆਪਾਂ ਟਮਾਟਰ। ਤੇ ਹੁਣ ਆਪਾਂ ਬੈਂਗਣ ਨੂੰ ਛਿੱਲਾਂਗੇ, ਇਹ ਡੰਡੀ ਆਪਾਂ ਇਸ ਤਰ੍ਹਾਂ ਹਟਾ ਦਾਂਗੇ। ਨਵੇਂ ਤਰੀਕੇ ਨਾਲ ਜਿਹੜਾ ਆਪਾਂ ਇਹ ਬੈਂਗਣ ਦਾ ਭੜਥਾ ਬਣਾਵਾਂਗੇ ਤੇ ਸੌਖੇ ਤਰੀਕੇ ਨਾਲ ਜਿਹੜਾ ਇਹ ਬਣਾਉਣਾ ਹੈਗਾ, ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਫੇਰ ਹੀ ਤੁਸੀਂ ਇਹ ਬੈਂਗਣ ਦਾ ਭੜਥਾ ਉਸੇ ਤਰੀਕੇ ਨਾਲ ਤੁਸੀਂ ਬਣਾ ਸਕੋਗੇ। ਬੈਂਗਣਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਆਪਾਂ ਟਮਾਟਰ ਕੱਟਾਂਗੇ। ਇਸ ਤਰ੍ਹਾਂ ਆਪਾਂ ਬੈਕ ਸਾਈਡ ਹਟਾ ਦਾਂਗੇ। ਟਮਾਟਰਾਂ ਨੂੰ ਜ਼ਿਆਦਾ ਆਪਾਂ ਬਰੀਕ ਨਹੀਂ ਕੱਟਣਾਗਾ, ਸਿਰਫ ਮੋਟੇ-ਮੋਟੇ ਪੀਸਾਂ ਦੇ ਵਿੱਚ ਹੀ ਇਹ ਕੱਟਣਾਗਾ। ਟਮਾਟਰਾਂ ਨੂੰ ਕੱਟ ਲਿਆ, ਇੱਕ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਆਪਾਂ ਇਸ ਤਰ੍ਹਾਂ ਮੋਟੇ-ਮੋਟੇ ਪੀਸਾਂ ਦੇ ਵਿੱਚ। ਹੁਣ ਚੱਲਦੇ ਆਪਾਂ ਗੈਸ ਨੂੰ। ਗੈਸ ਤੇ ਆਪਾਂ ਕੜਾਹੀ ਰੱਖਤੀ ਹੈ, ਇੱਕ ਕੜਛੀ ਦੇ ਹਿਸਾਬ ਨਾਲ ਸਰੋਂ ਦਾ ਤੇਲ ਪਾ ਦਾਂਗੇ। ਗਰਮ ਹੋ ਗਿਆ, ਕੱਟੇ ਹੋਏ ਬੈਂਗਣ ਪਾ ਦਾਂਗੇ। ਕੱਟੇ ਹੋਏ ਪਿਆਜ਼ ਤੇ ਟਮਾਟਰ ਪਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਨਮਕ, ਕਿਉਂਕਿ ਨਮਕ ਆਪਾਂ ਬਾਅਦ ਚ ਵੀ ਪਾਉਣਾ ਗਾ। ਇਹਨਾਂ ਨੂੰ ਮਿਕਸ ਕਰ ਦਾਂਗੇ। ਹੁਣ ਆਪਾਂ ਢੱਕ ਦਾਂਗੇ ਤੇ ਗੈਸ ਆਪਾਂ ਮੀਡੀਅਮ ਜਿਹਾ ਕਰ ਦਾਂਗੇ। ਕੜਾਹੀ ਤੋਂ ਆਪਾਂ ਢੱਕਣ ਲਾ ਦਿੰਨੇ ਆ ਤੇ ਵਿੱਚ ਦੀ ਇੱਕ ਦੋ ਵਾਰੀ ਮੈਂ ਚੈੱਕ ਕੀਤਾ ਸੀਗਾ, ਤੇ ਜਿਹੜੇ ਬੈਂਗਣ ਬਿਲਕੁਲ ਹੀ ਸੌਫਟ ਹੋ ਚੁੱਕੇ ਆ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇੱਕ ਆਪਾਂ ਸਾਗ ਘੋਟਣ ਵਾਲੀ ਮੱਧਨੀ ਲੈ ਲਾਂਗੇ, ਇਹਦੇ ਨਾਲ ਆਪਾਂ ਨਾ ਆ ਪਹਿਲਾਂ ਟਮਾਟਰ ਦਾ ਜਿਹੜਾ ਛਿਲਕਾ ਉਹ ਆਪਾਂ ਹਟਾ ਦਾਂਗੇ। ਹਾਂਜੀ, ਟਮਾਟਰਾਂ ਦੇ ਆਪਾਂ ਛਿਲਕੇ ਹਟਾ ਤੇ ਤੇ ਆਪਾਂ ਇੱਕ ਲੈ ਲਾਂਗੇ ਮੱਧਨੀ, ਜਿਹਦੇ ਨਾਲ ਆਪਾਂ ਹੁਣ ਇਹਨੂੰ ਨਾ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਬੈਂਗਣ ਨੂੰ ਆਪਾਂ ਸਾਰਾ ਮੈਸ਼ ਕਰ ਲਿਆ ਤੇ ਆਪਾਂ ਹੁਣ ਇੱਕ ਨਾ ਭਾਂਡੇ ਦੇ ਵਿੱਚ ਕੱਢ ਲਿਆ ਗਾ।
ਹਾਂਜੀ, ਹੁਣ ਆਪਾਂ ਬਣਾਵਾਂਗੇ ਭੜਥਾ। ਭੜਥੇ ਵਾਸਤੇ ਆਪਾਂ ਕੜਾਹੀ ਦੇ ਵਿੱਚ ਇੱਕ ਕੜਛੀ ਦੇ ਹਿਸਾਬ ਨਾਲ ਸਰ੍ਹੋਂ ਦਾ ਤੇਲ ਪਾਵਾਂਗੇ, ਕਿਉਂਕਿ ਸਰ੍ਹੋਂ ਦੇ ਤੇਲ ਵਿੱਚ ਹੀ ਜਿਹੜਾ ਇਹ ਟੇਸਟੀ ਭੜਥਾ ਬਣਦਾ ਹੈਗਾ। ਤੇਲ ਗਰਮ ਹੋ ਗਿਆ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਸਾਬਤ ਧਨੀਆ, ਇਹਨੂੰ ਦਰਦਰਾ ਜਿਹਾ ਕੁੱਟ ਲਿਆ ਸੀਗਾ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਅਦਰਕ, ਹਰੀ ਮਿਰਚ, ਲਸਣ, ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ, ਇਹ ਐਡ ਕਰ ਦਾਂਗੇ ਆਪਾਂ। ਦੋ ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ ਆਪਾਂ। ਹੁਣ ਆਪਾਂ ਇਹਨਾਂ ਨੂੰ ਨਾ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਹਲਦੀ ਦਾ, ਨਮਕ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਮਸਾਲੇ ਵੀ ਆਪਣੇ ਭੁੱਜੇ ਗਏ। ਹਾਂਜੀ, ਮਸਾਲਿਆਂ ਨੂੰ ਵੀ ਆਪਾਂ ਭੁੰਨ ਲਿਆ ਗਾ। ਹੁਣ ਆਪਾਂ ਇਹਦੇ ਵਿੱਚ ਦਹੀਂ ਐਡ ਕਰਾਂਗੇ। ਦੋ ਚਮਚ ਜਿਹੜੇ ਦਹੀਂ ਦੇ ਐਡ ਕਰਤੇ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਸਾਰਾ ਆਪਣਾ ਤੜਕਾ ਭੁੰਨ ਲਿਆ ਗਾ, ਤੁਸੀਂ ਦੇਖ ਸਕਦੇ ਹੋ ਜਿਹੜਾ ਤੇਲ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਫਰਾਈ ਕੀਤਾ ਹੋਇਆ ਬੈਂਗਣ ਪਾ ਦਾਂਗੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਇਸ ਤਰੀਕੇ ਨਾਲ ਜਿਹੜਾ ਬੈਂਗਣ ਦਾ ਭੜਥਾ ਬਹੁਤ ਵਧੀਆ ਬਣਦਾ। ਦਹੀਂ ਤੁਸੀਂ ਦੋ ਚਮਚ ਪਾ ਕੇ ਤੇ ਬੈਂਗਣ ਦਾ ਭੜਥਾ ਤੁਸੀਂ ਜ਼ਰੂਰ ਬਣਾ ਕੇ ਦੇਖੋ, ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦਾ। ਜ਼ਿਆਦਾ ਕੋਈ ਆਪਾਂ ਔਖਾ ਬਣਾਉਣਾ ਨਹੀਂ ਦੱਸਿਆ ਗਾ। ਮਿੰਟਾਂ 'ਚ ਦੀ ਇਹਨੂੰ ਫਰਾਈ ਕਰੋ, ਉਸ ਤੋਂ ਬਾਅਦ ਇਹਨੂੰ ਤੜਕਾ ਲਾਓ। ਇਹਨੂੰ ਢੱਕ ਦਾਂਗੇ ਦੋ ਕੁ ਮਿੰਟ ਵਾਸਤੇ। ਦੋ ਕੁ ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਭੜਥੇ ਨੂੰ। ਭੜਥਾ ਆਪਣਾ ਬਿਲਕੁਲ ਬਹੁਤ ਵਧੀਆ ਜਿਹੜਾ ਇਹ ਬਣੀ ਜਾਂਦਾ ਹੈਗਾ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਲੰਬਾਈ 'ਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਹਰਾ ਧਨੀਆ ਕੱਟਿਆ ਹੋਇਆ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਧਨੀਆ ਤੇ ਮਿਰਚਾਂ ਪਾ ਕੇ ਥੋੜ੍ਹੀ ਜਿਹੀ ਭਾਫ ਲਵਾਈ ਸੀਗੀ। ਬੈਂਗਣ ਦਾ ਭੜਥਾ ਬਣ ਕੇ ਰੈਡੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜਿਹੜਾ ਇਹ ਬੈਂਗਣ ਦਾ ਭੜਥਾ ਬਣਿਆ ਹੈਗਾ। ਤੁਸੀਂ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਚਾਹੇ ਤੁਸੀਂ ਪਰੌਂਠੇ ਦੇ ਨਾਲ, ਰੋਟੀ ਦੇ ਨਾਲ ਖਾਓ, ਤੰਦੂਰੀ ਰੋਟੀ ਦੇ ਨਾਲ ਖਾਓ, ਜ਼ਿਆਦਾ ਹੀ ਟੇਸਟੀ ਲੱਗੂਗਾ। ਤੇ ਜੇਕਰ ਤੁਹਾਨੂੰ ਪਸੰਦ ਆਈ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਪਲੇਟ ਦੇ ਵਿੱਚ ਆਪਾਂ ਹੁਣ ਭੜਥੇ ਨੂੰ ਕੱਢ ਲਿਆ, ਸਜਾਵਟ ਵਾਸਤੇ ਰੱਖ ਦਾਂਗੇ ਆਪਾਂ ਕੱਟੀਆਂ ਹੋਈਆਂ ਦੋ ਹਰੀਆਂ ਮਿਰਚਾਂ ਇਸ ਤਰ੍ਹਾਂ ਲੰਬਾਈ ਦੇ ਵਿੱਚ, ਤੇ ਉੱਪਰ ਆਪਾਂ ਪਾ ਦਾਂਗੇ ਦਹੀਂ। ਭੜਥੇ ਦਾ ਟੇਸਟ ਵੀ ਬਹੁਤ ਵਧੀਆ ਵੱਧ ਜੂਗਾ ਤੇ ਜਿਹੜਾ ਇਹ ਸਜਾਵਟ ਵਾਸਤੇ ਵੀ ਦੇਖਣ 'ਚ ਵੀ ਵਧੀਆ ਲੱਗੂਗਾ। ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਮਿਲਦੇ ਆ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.